ਇੱਕ ਰਾਜਾ ਪਰਮਾਤਮਾ ਤੋਂ ਬੇਮੁਖ ਸੀ, ਪਰ ਉਸ ਦੀ ਰਾਣੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪ੍ਰਭੂ ਦੇ ਸਿਮਰਨ ਵਿੱਚ ਜੁੜ ਬਹਿੰਦੀ ਸੀ। ਉਸ ਦਾ ਨਿਯਮ ਸੀ ਕਿ ਸਿਮਰਨ ਕੀਤੇ ਤੋਂ ਬਿਨਾਂ ਕੁਝ ਖਾਣਾ ਪੀਣਾ ਨਹੀਂ। ਉਹ ਆਪਣੇ ਪਤੀ ਨੂੰ ਵੀ ਬਾਰ-ਬਾਰ ਕਿਹਾ ਕਰੇ, ਮਨੁੱਖਾ ਜਨਮ ਪ੍ਰਾਪਤ ਹੋਣਾ ਬਹੁਤ ਦੁਰਲੱਭ ਹੈ, ਇਸ ਨੂੰ ਨਿਸਫਲ ਨਾ ਗਵਾਓ। ਅੰਮ੍ਰਿਤ ਵੇਲੇ ਉੱਠ ਕੇ ਪ੍ਰਭੂ ਦਾ ਸਿਮਰਨ ਕਰਕੇ ਇਸ ਨੂੰ ਸਫਲ ਕਰ ਲਵੋ। ਰਾਜੇ ਨੇ ਰਾਣੀ ਦੀ ਇੱਕ ਵੀ ਗੱਲ ਨਾ ਮੰਨੀ, ਢੀਠ ਬਣ ਕੇ ਸੁੱਤਾ ਰਿਹਾ ਕਰੇ ਅਤੇ ਫਿਰ ਉੱਠ ਕੇ ਆਪਣੇ ਕੰਮਕਾਰ ਵਿੱਚ ਲੱਗ ਜਾਵੇ। ਰਾਣੀ ਨੇ ਇੱਕ ਦਿਨ ਬੜੇ ਗੁੱਸੇ 'ਚ ਕਿਹਾ, ਆਪ ਬੜੇ ਮੂਰਖ ਹੋ ਜੋ ਪ੍ਰਭੂ ਦਾ ਸਿਮਰਨ ਨਹੀਂ ਕਰਦੇ। ਰਾਜੇ ਨੇ ਸੋਚਿਆ, ਜੋ ਮੈਨੂੰ ਇਸ ਨੇ ਮੂਰਖ ਕਿਹਾ ਹੈ, ਇਸ ਵਿੱਚ ਕੋਈ ਕਾਰਨ ਹੈ। ਸਮਝ ਨਹੀਂ ਆਈ ਕਿ ਮੇਰੇ ਵਿੱਚ ਕੀ ਮੂਰਖਤਾ ਹੈ। ਉਸੇ ਵੇਲੇ ਰਾਜੇ ਨੇ ਆਪਣੇ ਸ਼ਹਿਰ ਵਿੱਚ ਢੰਡੋਰਾ ਫਿਰਾ ਕੇ ਸਾਰੇ ਮੂਰਖ ਬੁਲਾ ਲਏ। ਉਹਨਾਂ ਸਾਰਿਆਂ ਵਿੱਚੋਂ ਜਿਹੜਾ ਵੱਡਾ ਮੂਰਖ ਸੀ, ਉਸ ਦੇ ਹੱਥ ਵਿੱਚ ਬਹੁਤ ਕੀਮਤੀ ਸੋਨੇ ਦੀ ਸੋਟੀ ਫੜਾ ਕੇ ਕਿਹਾ, ਜਿਹੜਾ ਤੇਰੇ ਨਾਲੋਂ ਵੀ ਕੋਈ ਵੱਡਾ ਮੂਰਖ ਹੋਵੇ, ਉਸ ਨੂੰ ਇਹ ਸੋਟੀ ਦੇ ਦੇਣੀ। ਇੰਜ ਕਹਿ ਕੇ ਸਭ ਨੂੰ ਤੋਰ ਦਿੱਤਾ। ਕੁਝ ਸਮਾਂ ਗੁਜ਼ਰ ਜਾਣ ਤੋਂ ਬਾਅਦ ਰਾਜਾ ਬਿਮਾਰ ਹੋ ਗਿਆ। ਵਜ਼ੀਰ ਨੂੰ ਕਹਿ ਕੇ ਉਸਨੇ ਮੂਰਖ ਨੂੰ ਆਪਣੇ ਪਾਸ ਸੱਦ ਲਿਆ। ਮੂਰਖ ਨੇ ਆਉਂਦਿਆਂ ਸਾਰ ਪੁੱਛਿਆ, ਰਾਜਨ, ਕੀ ਸਬੱਬ? ਰਾਜਾ, ਮੈਂ ਜਾ ਰਿਹਾ ਹਾਂ, ਤੈਨੂੰ ਕੋਈ ਵੱਡਾ ਮੂਰਖ ਲੱਭਾ ਹੈ ਜਾਂ ਨਹੀਂ? ਮੂਰਖ ਨੇ ਕਿਹਾ, ਰਾਜਨ, ਆਪ ਕਿੱਥੇ ਜਾ ਰਹੇ ਹੋ? ਰਾਜੇ ਨੇ ਕਿਹਾ, ਮੈਂ ਪਰਲੋਕ ਦੀ ਯਾਤਰਾ ਕਰਨ ਜਾ ਰਿਹਾ ਹਾਂ। ਫਿਰ ਮੂਰਖ ਕਹਿਣ ਲੱਗਾ, ਆਪ ਯਾਤਰਾ ਕਰਕੇ ਫਿਰ ਕਦੋਂ ਆਓਗੇ? ਰਾਜੇ ਨੇ ਕਿਹਾ, ਮੈਂ ਵਾਪਸ ਨਹੀਂ ਆਵਾਂਗਾ। ਫਿਰ ਮੂਰਖ ਕਹਿਣ ਲੱਗਾ, ਹੇ ਰਾਜਨ, ਆਪ ਜੀ ਨੇ ਕਿਤਨੇ ਕੋਹ ਦੂਰ ਜਾਣਾ ਹੈ? ਰਾਜਾ ਕਹਿਣ ਲੱਗਾ, ਉਸ ਰਸਤੇ ਤੇ ਕੋਹਾਂ ਦੀ ਕੋਈ ਗਿਣਤੀ ਨਹੀਂ। ਫਿਰ ਮੂਰਖ ਨੇ ਕਿਹਾ, ਅੱਛਾ, ਇਤਨੀ ਦੂਰ ਜਾਣਾ ਹੈ ਆਪ ਜੀ ਨੇ, ਪਰ ਆਪ ਇਹ ਦੱਸੋ, ਆਪ ਜੀ ਦੇ ਨਾਲ ਕੌਣ ਜਾਏਗਾ? ਰਾਣੀਆਂ ਜਾਣਗੀਆਂ, ਰਾਜਕੁਮਾਰ ਜਾਣਗੇ, ਫੌਜਾਂ ਜਾਣਗੀਆਂ, ਵਜ਼ੀਰ ਜਾਣਗੇ ਜਾਂ ਕੋਈ ਹੋਰ ਸੰਬੰਧੀ ਆਪ ਦੇ ਨਾਲ ਜਾਏਗਾ? ਰਾਜਾ ਕਹਿਣ ਲੱਗਾ, ਇਹਨਾਂ ਵਿੱਚੋਂ ਮੇਰੇ ਨਾਲ ਕੋਈ ਵੀ ਨਹੀਂ ਜਾਏਗਾ, ਮੈਂ ਇਕੱਲਾ ਹੀ ਜਾਵਾਂਗਾ, ਕਿਉਂਕਿ ਉਸ ਰਸਤੇ ਵਿੱਚ ਇਕੱਲੇ ਹੀ ਜਾਣਾ ਪੈਂਦਾ ਹੈ, ਨਾਲ ਕੁਛ ਵੀ ਨਹੀਂ ਜਾਂਦਾ। ਫਿਰ ਮੂਰਖ ਕਹਿਣ ਲੱਗਾ, ਖਜ਼ਾਨੇ ਵਿੱਚੋਂ ਕੁਝ ਨਕਦੀ ਤਾਂ ਲੈ ਜਾਓਗੇ ਜਾਂ ਰਸਤੇ ਵਿੱਚ ਖਾਣ ਪੀਣ ਲਈ ਕੁਝ ਤੋਸਾ ਵਗੈਰਾ ਲੈ ਜਾਓਗੇ? ਰਾਜੇ ਨੇ ਕਿਹਾ, ਕੁਝ ਵੀ ਨਹੀਂ ਲਿਜਾਵਾਂਗਾ, ਖਾਲੀ ਹੱਥ ਆਇਆ ਸਾਂ ਤੇ ਖਾਲੀ ਹੱਥ ਜਾਵਾਂਗਾ।
ਫਿਰ ਮੂਰਖ ਨੇ ਕਿਹਾ, ਰਾਜਨ, ਜੇਕਰ ਇੰਨੇ ਖਜ਼ਾਨੇ ਨੂੰ ਪਾ ਕੇ ਵੀ ਆਪਣੇ ਨਾਲ ਰਸਤੇ ਲਈ ਕੁਝ ਵੀ ਨਹੀਂ ਲਿਜਾ ਸਕਦੇ ਅਤੇ ਸਹਾਇਤਾ ਲਈ ਕਿਸੇ ਸਾਕ ਸੰਬੰਧੀ ਜਾਂ ਸਿਪਾਹੀ ਨੂੰ ਨਹੀਂ ਲਿਜਾ ਸਕਦੇ, ਮੈਨੂੰ ਲੱਗਦਾ ਹੈ ਕਿ ਸਾਰਿਆਂ ਮੂਰਖਾਂ ਚੋਂ ਸਭ ਤੋਂ ਵੱਡੇ ਮੂਰਖ ਆਪ ਹੀ ਹੋ, ਜੋ ਇੰਨੀ ਸਮਝ ਰੱਖਦਿਆਂ ਹੋਇਆਂ ਵੀ ਆਪ ਜੀ ਨੇ ਆਪਣੀ ਜ਼ਿੰਦਗੀ ਵਿੱਚ ਨਾ ਪਰਮਾਤਮਾ ਦਾ ਸਿਮਰਨ ਕੀਤਾ, ਨਾ ਦਾਨ ਪੁੰਨ ਕੀਤਾ, ਨਾ ਨੇਕ ਕਮਾਈ ਕਰਕੇ ਦੁਨੀਆ ਵਿੱਚ ਜਸ ਖੱਟਿਆ। ਇਸ ਲਈ ਸਾਰੀ ਉਮਰ ਤੁਸੀਂ ਮੂਰਖਾਂ ਵਾਲੇ ਕੰਮ ਕੀਤੇ। ਇਹ ਲਓ ਤੁਸੀਂ ਆਪਣੀ ਸੋਟੀ, ਤੁਸੀਂ ਆਪ ਹੀ ਆਪਣੀ ਇਹ ਸੋਟੀ ਸੰਭਾਲ ਲਓ। ਤੇ ਮੂਰਖ ਰਾਜੇ ਦੀ ਸੋਟੀ ਰਾਜੇ ਨੂੰ ਸੌਂਪ ਕੇ ਚਲਾ ਗਿਆ। ਬਾਅਦ ਵਿੱਚ ਰਾਜਾ ਆਪਣੀ ਰਾਣੀ ਦੀਆਂ ਗੱਲਾਂ ਨੂੰ ਯਾਦ ਕਰਕੇ ਮਨ ਵਿੱਚ ਸੋਚਦਾ, ਜੇ ਮੈਂ ਰਾਣੀ ਦੇ ਆਖੇ ਲੱਗ ਕੇ ਦਾਨ ਪੁੰਨ ਭਜਨ ਸਿਮਰਨ ਕਰ ਲੈਂਦਾ ਤਾਂ ਉਸਨੇ ਮੇਰੇ ਨਾਲ ਜਾ ਕੇ ਮੇਰੀ ਸਹਾਇਤਾ ਕਰਨੀ ਸੀ, ਪਰ ਮੈਂ ਮੂਰਖ ਨੇ ਕੁਝ ਵੀ ਨਾ ਕੀਤਾ। ਇਸ ਲਈ ਇਸ ਪਰਲੋਕ ਦੇ ਲੰਮੇ ਰਾਹ ਵਿੱਚ ਮੇਰੀ ਕਿਸੇ ਨੇ ਸਹਾਇਤਾ ਨਹੀਂ ਕਰਨੀ। ਸੋ ਇਸ ਸਾਖੀ ਤੋਂ ਅਸੀਂ ਵੀ ਸੋਚ ਵਿਚਾਰ ਕਰੀਏ ਕਿ ਕਿਤੇ ਆਪਾਂ ਵੀ ਰਾਜੇ ਵਾਂਗੂ ਮੂਰਖ ਤਾਂ ਨਹੀਂ ਬਣ ਰਹੇ। ਰੋਜ਼ ਦੇ ਕੰਮਕਾਰ ਕਰਦਿਆਂ ਪਰਮਾਤਮਾ ਦਾ ਸਿਮਰਨ ਕਰੀਏ, ਜੋ ਸਾਡੇ ਲੋਕ ਪਰਲੋਕ ਵਿੱਚ ਸਹਾਈ ਹੋਵੇਗਾ, ਜੋ ਸਾਡੇ ਲੰਮੇ ਰਾਹ ਲਈ ਤੋਸਾ ਬਣੇਗਾ, ਜੋ ਉਸ ਘੁੱਪ ਹਨੇਰੇ ਦੇ ਰਾਹ ਵਿੱਚ ਚਾਨਣ ਦਾ ਕੰਮ ਕਰੇਗਾ। ਗੁਰੂ ਨਾਨਕ ਪਾਤਸ਼ਾਹ ਜੀ ਵੀ ਫਰਮਾਉਂਦੇ ਹਨ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ। ਹੁਕਮ ਕੀਏ ਮਨ ਭਾਵੰਦੇ, ਰਾਹ ਭੀੜੇ ਅੱਗੇ ਜਾਵਣਾ, ਨੰਗਾ ਦੋਜ਼ਖ ਚਾਲਿਆ ਤਾਂ ਦਿਸੇ ਖਰਾ ਡਰਾਵਣਾ, ਕਰ ਔਗਣ ਪਛੋਤਾਵਣਾ। ਧੰਨਵਾਦ ਜੀ। ਜੇਕਰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਕਮੈਂਟ ਕਰਨਾ ਨਾ ਭੁੱਲਣਾ।